ਦੋ ਜੁਲਾਈ ਬਈ, ਦਿਨ ਬੁੱਧਵਾਰ ਤੇ ਟਾਈਮ ਦਸ ਵੱਜ ਗਏ ਸਵੇਰ ਦੇ। ਜਗ੍ਹਾ ਹੈਗੀ ਆ ਜੀ ਰੁਦਰਪੁਰ। ਆਪਾਂ ਬਾਈ ਐਸੇ ਕਰਕੇ ਆਏ ਸੀਗੇ ਰੁਦਰਪੁਰ ਕੱਲ ਹੱਥ ਨੇ ਵੀ ਇੱਥੇ ਨਾ ਜਿਹੜਾ ਸ਼ਹਿਰ ਆ ਵੱਡਾ ਤੇ ਸਾਰੀਆਂ ਜਿਹੜੀਆਂ ਸੁੱਖ ਸਹੂਲਤਾਂ ਮਿਲ ਜਾਂਦੀਆਂ। ਤੇ ਤੜਕੇ ਤੜਕੇ ਬਾਈ ਆ ਵੱਡੇ ਸ਼ੀਸ਼ਿਆਂ ਵਾਲੇ ਹਨਾ ਮੌਲ ਕੋਲੇ ਆਏ ਖੜੇ ਆ ਤੇ ਬਾਈ ਕਹਿੰਦਾ ਇਹਨੂੰ ਬਿੱਗ ਬਾਜ਼ਾਰ ਕਹਿੰਦੇ ਹੈਗੇ, ਮੈਟਰੋਪੋਲਿਸ ਸਿਟੀ ਇਹਦੇ ਕੋਲੇ ਪੈ ਜਾਂਦਾ ਇਹ। ਤੇ ਬੱਸ ਸਟੈਂਡ ਤੋਂ ਬਾਈ ਦੋ ਕਿਲੋਮੀਟਰ ਕਿਚਰੀ ਵਾਲੇ ਨਾਲ ਚੜ੍ਹ ਕੇ ਆਏ ਆ, ਜਿਹੜੀ ਉਹ ਕਿਚਰੀ ਜਾਂਦੀ ਆ, ਉਹਨੇ ਵਿਚਾਰੇ ਤੋਂ ਸਾਡੇ ਤੋਂ ਵੀਹ ਵੀਹ ਰੁਪਏ ਲਏ ਆ ਤੇ ਇੱਥੇ ਲਿਆ ਕੇ ਤਾਰਤਾ। ਤੇ ਬਾਈ ਇੱਥੇ ਨਾ ਫੋਨ ਦੀਆਂ ਤਾਰਾਂ ਤੂਰਾਂ ਦੀਆਂ ਲੈਣੀਆਂ ਆਈਆਂ, ਕੰਮ ਖਾਸਾ ਉਲਝਿਆ ਪਿਆਗਾ ਤੇ ਉਹਦਾ ਕਰਕੇ ਨਾ ਬੜੀ ਦਿੱਕਤ ਆਉਂਦੀ ਸੀਗੀ ਫੋਨ ਫਾਨ ਚਾਰਜ ਕਰਨ ਨੂੰ। ਤੇ ਇੱਥੇ ਆਏ ਆ ਬਾਈ ਆ ਤਾਰ ਜੀ ਲੈਣ ਇਹਦੀ, ਤੇ ਦੇਖਦੇ ਆ ਫਿਰ ਅੱਗੇ ਦੀ ਗੱਲਬਾਤ ਫੇਰ ਕਰਦੇ ਆ, ਕਿਰਾ ਜਾ ਅੱਗੇ ਲੇਟ ਨਾ ਹੋ ਜਾਈਏ। ਹਾਂਜੀ ਹਰਪਾਲ ਜੀ, ਠੀਕ ਠਾਕ?
ਸਤਿ ਸ੍ਰੀ ਅਕਾਲ ਜੀ।
ਆਪਣੇ ਦੋ ਮਿੱਤਰ ਬਾਈ ਗੁਰਦੁਆਰਾ ਸਾਹਿਬ 'ਚ ਹਜੇ ਉੱਥੇ ਹੀ ਪਏ ਹੈਗੇ ਤੇ ਜਾ ਕੇ ਉਹਨਾਂ ਨਾਲ ਵੀ ਆਪਾਂ ਕਰਾਉਂਦੇ ਆ ਸਤਿ ਸ੍ਰੀ ਅਕਾਲ ਸਾਰਿਆਂ ਨਾਲ। Welcome to Metropolis mall. ਤਾਰ ਜੀ ਬਾਈ ਆਪਾਂ ਨੂੰ ਇੱਥੋਂ ਮਾਲ ਚੋਂ ਮਿਲ ਗਈ ਤੇ ਪਈ ਤਾਂ ਆਪਾਂ ਨੂੰ ਬਾਈ ਥੋੜੀ ਜਿਹੀ ਮਹਿੰਗੀ ਆ ਇਹ। ਪਹਿਲਾਂ ਇੱਕ ਦੋ ਆਪਾਂ ਸੌ ਡੇਢ ਸੌ ਵਾਲੀਆਂ ਲੋਕਲ ਦੁਕਾਨਾਂ ਤੋਂ ਵੀ ਲਈਆਂ ਸੀਗੀਆਂ ਤੇ ਗੱਲਬਾਤ ਬਾਈ ਬਣੀ ਨਹੀਂ, ਸਾਰੀ ਰਾਤ ਚਾਰਜ ਲਾਈ ਰੱਖਦੇ ਸੀਗੇ, ਸੱਤਰ ਅੱਸੀ ਪਰਸੈਂਟ ਹੋ ਕੇ ਨਾ ਫਿਰ ਕੱਟਿਆ ਜਾਂਦਾ ਸੀਗਾ। ਤੇ ਆਪਣਾ ਤੁਹਾਨੂੰ ਪਤਾ ਕੰਮ ਇਦਾਂ ਦਾ ਬਾਈ ਇਹਦੇ ਬਿਨਾਂ ਸਰਦਾ ਨਹੀਂ ਹੈਗਾ ਹਨਾ। ਤੇ ਆਹ ਹੁਣ ਇੱਕ ਨਵੀਂ ਲਈ ਆ ਤਾਰ ਜੀ। ਤੇ ਆ ਮਾਲ ਵੱਲ ਵੀ ਬਾਈ ਤੁਸੀਂ ਇੱਕ ਵਾਰੀ ਮਾੜੀ ਝਾਤੀ ਮਾਰ ਲਓ, ਬੜੀਆਂ ਸੋਹਣੀਆਂ ਦੁਕਾਨਾਂ ਦਕੂਨਾਂ ਹਨਾ। ਤੇ ਆਪਣੇ ਬਠਿੰਡੇ ਵੀ ਬਾਈ ਹੈਗਾ ਇਹ ਆ ਜਿਹੜਾ ਆਪਣੇ ਘਰ ਤੋਂ ਮਤਲਬ ਕਿ ਨੇੜੇ ਪੈਂਦਾ ਗਾ, ਬਠਿੰਡੇ ਹੈਗਾ ਇੱਕ ਮਿੱਤਲ ਮਾਲ, ਉੱਥੇ ਵੀ ਆਪਾਂ ਬੜੀ ਵਾਰੀ ਗਏ ਆ ਨਾ, ਜਾਂਦੇ ਆਉਂਦੇ ਰਹਿੰਦੇ ਆਂਗੇ। ਤੇ ਆਹ ਵੀ ਦੇਖ ਲਓ ਭਾਈ ਰੁਦਰਪੁਰ ਕਿਹੜਾ ਮਾਲ ਆ ਇਹ, ਮੈਟਰੋਪੋਲਿਸ ਮਾਲ। ਤੇ ਜ਼ਿਆਦਾ ਟਾਈਮ ਬਾਈ ਆਪਾਂ ਖਰਾਬ ਨਾ ਕਰਦੇ ਹੋਏ ਹੁਣ ਚੱਲਦੇ ਆਂ ਵਾਪਸੀ ਨੂੰ। ਤੇ ਹੁਣ ਆਪਣਾ ਦੂਜਾ ਕੰਮ ਆ ਏਅਰਟੈਲ ਵਾਲਿਆਂ ਦੀ ਦੁਕਾਨ 'ਚ ਜਾਣਾਗਾ। ਚਲੋ ਬਾਈ ਆ ਗਈ ਬਾਈ ਏਅਰਟੈਲ ਵਾਲਿਆਂ ਦੀ ਦੁਕਾਨ ਆ। ਤੇ ਹੁਣ ਬਾਈ ਇੱਕ ਤਾਂ ਆਪਾਂ ਇੱਥੇ ਸਿਮ ਬੰਦ ਕਰਾਉਣਾਗਾ ਤੇ ਦੂਜਾ ਹਰਪਾਲ ਕਿਹੜਾ ਸਿਮ ਕੀ ਕਰਾਉਣਾਗਾ, ਪ੍ਰੀਪੇਡ ਤੋਂ ਪੋਸਟਪੇਡ ਕਰਾਉਣਾ ਕਿ ਪੋਸਟਪੇਡ ਤੋਂ ਪ੍ਰੀਪੇਡ?
ਪੋਸਟਪੇਡ ਤੋਂ ਪ੍ਰੀ ਪੋਸਟਪੇਡ ਤੋਂ ਪ੍ਰੀਪੇਡ ਕਰਵਾਉਣਾ, ਇੱਕ ਪੋਸਟਪੇਡ ਤੋਂ ਬੰਦ ਕਰਵਾਉਣਾ।
ਹਾਂ ਹਾਂ ਬਿੱਲ ਬਾਹਲਾ ਭੇਜਦੇ ਆ ਬਾਈ, ਇਹਨਾਂ ਨੇ ਲਹੂ ਪੀ ਲਿਆ, ਸਿਮ ਬੰਦ ਕਰਾ ਦਈਏ ਕਰਾਂ।
ਰੁਦਰਪੁਰ ਜੀ ਗੁਰਦੁਆਰਾ ਸਾਹਿਬ ਤੋਂ ਅੱਜ ਸਵੇਰ ਦੀ ਨਹੀਂ ਦੁਪਹਿਰ ਦੀ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ। ਤੇ ਬਾਈ ਕਈ ਭਰਾ ਕਮੈਂਟ ਕਰਦੇ ਆ ਨਾ ਵੀ ਬਾਈ ਸਤਿ ਸ੍ਰੀ ਅਕਾਲ ਨਾ ਕਿਹਾ ਕਰ, ਸਤਿ ਸ੍ਰੀ ਅਕਾਲ ਕਿਹਾ ਕਰ। ਉਹ ਬਾਈ ਜ਼ਬਾਨ ਜੀ ਤੇ ਚੜਿਆ ਹੋਇਆ ਨਾ ਤੇ ਉਦਾਂ ਹੀ ਬੋਲਿਆ ਜਾਂਦਾਗਾ, ਤੇ ਹੌਲੀ ਹੌਲੀ ਆਪਾਂ ਜਿਹੜਾ ਸੁਧਾਰ ਕਰਾਂਗੇ, ਹੁਣ ਸਤਿ ਸ੍ਰੀ ਅਕਾਲ ਹੀ ਬੋਲਿਆ ਕਰਾਂਗੇ ਹਨਾ, ਤੇ ਇਸ ਗੱਲ ਤੇ ਆਪਾਂ ਜ਼ਰੂਰ ਧਿਆਨ ਦੇਵਾਂਗੇ। ਤੇ ਇੱਥੋਂ ਦਾ ਬਾਈ ਜਿਹੜਾ ਤਾਪਮਾਨ ਹੈਗਾਗਾ ਤੇਤੀ ਡਿਗਰੀ ਹੈ ਇਸ ਟਾਈਮ, ਤੇ ਧੁੱਪ ਪੂਰੀ ਵਧੀਆ ਕੜਾਕੇਦਾਰ ਆ, ਕੜਕਦੀ, ਪਿੰਡਾ ਮੱਚਦਾਗਾ ਮਤਲਬ ਕਿ ਪੂਰਾ। ਤੇ ਸਮੁੰਦਰੀ ਤਲ ਤੋਂ ਇਸ ਏਰੀਏ ਦੀ ਉਚਾਈ ਹੈਗੀ ਜਿਹੜੀ ਦੋ ਸੌ ਵੀਹ ਮੀਟਰ ਦੀ ਉਚਾਈ ਹੈ, ਕੋਈ ਜ਼ਿਆਦਾ ਨਹੀਂ, ਠੀਕ ਠਾਕ ਜਿਹਾ ਹੀ ਕੰਮ ਹੈਗਾ, ਪੱਧਰੇ ਇਲਾਕੇ ਵਾਲਾ ਹੀ ਕੰਮ ਗੱਲਬਾਤ ਹੈਗੀ। ਤੇ ਅੱਜ ਬਾਈ ਲੇਟ ਹੋ ਗਏ। ਪਹਿਲਾਂ ਤਾਂ ਇਹ ਜਿਹੜਾ ਸ਼ਹਿਰ ਆ ਨਾ ਰੁਦਰਪੁਰ, ਘੱਟੋ ਘੱਟ ਦਸ ਗਿਆਰਾਂ ਵਜੇ ਦੇ ਲਾਗੇ ਬਾਈ ਜਾ ਕੇ ਦੁਕਾਨਾਂ ਖੁੱਲਦੀਆਂ ਸਾਰੀਆਂ। ਪਹਿਲਾਂ ਸਵੇਰੇ ਵੈਸੇ ਹੀ ਗੇੜਾ ਕੱਢਿਆ, ਇਹ ਕੋਈ ਦੁਕਾਨ ਨਹੀਂ ਖੁੱਲੀ ਸੀ। ਫਿਰ ਦੂਜੀ ਵਾਰੀ ਬਾਈ ਉੱਥੇ ਖੜੇ ਰਹੇ। ਇੱਕ ਤਾਂ ਫੋਨ ਦੀਆਂ ਤਾਰਾਂ ਤੂਰਾਂ ਜੀਆਂ ਲੈ ਕੇ ਆਏ ਆ, ਇਹ ਸਮਾਨ ਜ਼ਰੂਰੀ ਸੀਗਾ, ਤਾਂ ਹੀ ਆਪਾਂ ਇੱਧਰ ਸ਼ਹਿਰ ਕਣੀ ਆਏ ਸੀਗੇ। ਤੇ ਇੱਕ ਬਾਈ ਥੋੜਾ ਜਿਹਾ ਬੈਂਕ ਦਾ ਕੰਮ ਸੀਗਾ, ਉਹ ਵੀ ਜ਼ਰੂਰੀ ਸੀ, ਉੱਥੇ ਵੀ ਅੱਧਾ ਪੌਣਾ ਘੰਟਾ ਲੱਗ ਗਿਆ। ਤੇ ਐਂ ਗੱਲਾਂ ਬਾਤਾਂ ਕਰਦੇ ਕਰਦੇ ਬਾਈ ਅੱਜ ਸਤਿ ਸ੍ਰੀ ਅਕਾਲ ਆ ਜਿਹੜੀ ਆਪਣੀ ਦੋ ਵਜੇ ਹੋਈ ਆ। ਵੱਡਿਆਂ ਛੋਟਿਆਂ ਨੂੰ ਜੀ ਇੱਕ ਵਾਰੀ ਫੇਰ, ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆ ਆਪਣਾ ਜੀ ਹੈਗਾ ਰਾਤ ਜਿੱਥੇ ਆਪਾਂ ਕੱਟੀ, ਹਾਲ ਗੁਰਦੁਆਰਾ ਸਾਹਿਬ ਜੀ। ਤੇ ਹਾਂਜੀ ਮੁੰਡਿਓ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਸਾਰਿਆਂ ਨੂੰ ਜੀ, ਤੇ ਵੱਡੇ ਛੋਟੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਇਹ ਤਾਂ ਆਪਣਾ ਹਰਪਾਲ ਬਾਈ ਬੋਲੂ ਹੁਣ। ਸਤਿ ਸ੍ਰੀ ਅਕਾਲ।
ਠੀਕ ਹੈ ਬਾਈ, ਠੀਕ ਹੈ। ਹੋਰ ਸੱਚ ਆਪਾਂ ਤਾਂ ਇੱਧਰ ਬਾਜ਼ਾਰ 'ਚ ਗਏ ਸੀ, ਤੁਸੀਂ ਮੰਦਿਰ 'ਚ
ਹਾਂਜੀ ਹਾਂਜੀ, ਅਸੀਂ ਮੰਦਰ ਗਏ ਹੋਏ ਸੀ, ਇਸਕੋਨ ਮੰਦਰ ਹੈਗਾ ਆਪਣਾ ਇੰਟਰਨੈਸ਼ਨਲ ਸੁਸਾਇਟੀ, ਉਹ ਤੁਸੀਂ ਵਲੋਗ 'ਚ ਦੇਖ ਲਓਗੇ।
ਕਿੰਨੀ ਕਿੰਨੀ ਕੁ ਦੂਰ ਆ ਉਹ?
ਇੱਥੋਂ ਤਕਰੀਬਨ ਸਾਢੇ ਤਿੰਨ ਚਾਰ ਕਿਲੋਮੀਟਰ ਹੈ।
ਸਾਢੇ ਤਿੰਨ ਚਾਰ ਕਿਲੋ ਉੱਧਰ ਜਾਏ ਤੁਸੀਂ। ਠੀਕ ਆ ਭਾਈ, ਠੀਕ ਹੈ। ਹਾਂਜੀ ਬਾਈ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੜਕੇ ਤਾਂ ਆਪਣੇ ਨਾਲ ਹੀ ਤੁਰਿਆ ਫਿਰਦਾ ਬਾਜ਼ਾਰ 'ਚ, ਇੱਕ ਦੁਬਾਰੇ ਇੱਕ ਵਾਰੀ ਫੇਰ ਹੁਣ ਸਤਿ ਸ੍ਰੀ ਅਕਾਲ ਕਰ ਦਿਓ ਦੁਪਹਿਰ ਵਾਲੀ।
ਹਾਂਜੀ ਹਾਂਜੀ, ਹਾਂ ਬ ਹਾਂ ਸਤਿ ਸ੍ਰੀ ਅਕਾਲ ਜੀ, ਦੁਪਹਿਰ ਵਾਲੀ ਵੀ ਤੇ ਤੜਕੇ ਵਾਲੀ ਵੀ, ਸ਼ਾਮ ਵਾਲੀ ਆਪਾਂ ਦੁਪਹਿਰੇ ਸਾਰੀ ਇਕੱਠੀ ਬੋਲ ਦਿੰਦੇ ਆ, ਸ਼ਾਮ ਨੂੰ ਇੱਕ ਵਾਰੀ ਹੋਰ ਬੋਲ ਦਾਂਗੇ ਆਪਾਂ। ਤੇ ਬਾਕੀ ਆਪਾਂ ਅੱਜ ਜਿੰਨਾ ਵੀ ਸੀਗਾ ਕੰਮ ਆਪਾਂ ਕਰ ਲਿਆ ਨਾ, ਜਿੰਨਾ ਆਪਣਾ ਬਾਜ਼ਾਰ 'ਚ ਸੀਗਾ ਕਰ ਲਿਆ।
ਹਾਂਜੀ, ਨਿਬੜ ਗਿਆ ਗਾਂਹ ਬਾਜ਼ਾਰ, ਹੁਣ ਵੀਹ ਦਿਨ ਨਾ ਮਿਲੇ ਤਾਂ ਕੋਈ ਦਿੱਕਤ ਨਹੀਂ ਹੈਗੀ।
ਹਾਂ ਹਾਂ ਹਾਂ
ਤੇ ਇੱਕ ਬਾਈ ਨਿਸ਼ੂ ਬਾਈ, ਮੈਂ ਤੈਨੂੰ ਇਹ ਕਹਿਣਾ ਚਾਹਣਾ, ਬਾਜ਼ਾਰ ਹੈਗਾ ਤੇ ਬੂਟ ਲੈ ਲਾ ਬਾਈ ਬਣ ਕੇ,
ਹਾਂਜੀ ਹਾਂਜੀ, ਤੇ ਉਹ ਬੂਟ ਆਪਾਂ ਲੈ ਲੈਂਦੇ ਹਾਂ, ਤੇ ਆਪਾਂ ਆਪਣੇ ਜਿਹੜੇ ਕੱਪੜੇ ਹੈਗੇ ਉਹ ਵੀ ਮੰਗਾ ਲਏ ਹੋਏ ਆ ਆਪਾਂ ਤਾਂ। ਫਿਰ ਸ਼ਰਟਾਂ ਸ਼ੁਰਟਾਂ ਫਿਰ ਆਪਾਂ ਦਵਾ ਕੇ ਪਾਇਆ ਕਰਾਂਗੇ ਡੇਲੀ ਡੇਲੀ, ਅੱਡ ਅੱਡ ਸ਼ਰਟਾਂ ਸਾਡੀਆਂ ਹੋਣਗੀਆਂ, ਤੇ ਬਸ ਲੋਅਰਾਂ ਵੀ ਮੰਗਾ ਲਈਆਂ ਹੈਗੀਆਂ।
ਤੇ ਇਹ ਤੋਂ ਬਾਅਦ। ਹਾਂ ਸਹੀ ਹੈ, ਸਹੀ ਹੈ,
ਹੁਣ ਤਾਂ ਕੋਈ ਚੱਕਰ ਹੈ ਨਹੀਂਗਾ ਆਪਣਾ, ਤੇ ਫਿਰ ਆਪਾਂ ਬਸ ਖਿੱਚ ਦੇਣਾ ਕੰਮ।
ਬਾਬਾ ਭਲੀ ਕਰੇ। ਤੇ ਇੱਕ ਬਾਈ ਹਰਪਾਲ, ਕਮੈਂਟ ਬੜੇ ਆਉਂਦੇ ਆ ਵੀ ਆਪਦਾ ਚੈਨਲ ਬਣਾ ਲਾ, ਤੇ ਮੁੰਡਿਆ ਤੇ ਬਾਈਆਂ ਨੂੰ ਬਾਈ ਦੱਸ ਦਈਏ ਚੈਨਲ ਤਾਂ ਹੈਗਾ ਗਾ, ਥੋੜਾ ਦਿਨ ਰੋਕ ਕੇ ਵੀਡੀਓ ਆਉਣਗੀਆਂ ਤੇ ਹਨਾ, ਮਾੜੀ ਮੋਟੀ ਗੱਲ ਉਨੀ ਇੱਕੀ ਹੈਗੀ ਹੈਗੀ।
ਹਾਂ ਹੂੰ
ਤੇ ਬਾਬਾ ਭਲੀ ਕਰੇ, ਜਲਦੀ ਆਪਾਂ ਤਾਂ ਕਹਿੰਦੇ ਆ ਸ਼ੁਰੂ ਕਰੇ ਹਨਾ ਹਰਪਾਲ, ਤੇ ਵੀਡੀਓ ਪਾਉਣੇ, ਬਲੌਗ ਪਾਉਣੇ ਆਪਦੇ ਭਾਈ ਪਾਵੇ, ਤੇ ਥੋੜੀ ਦਿੱਕਤ ਪਰੇਸ਼ਾਨੀ ਹੈਗੀ, ਜਲਦੀ ਬਾਬਾ ਭਲੀ ਕਰੂਗਾ।
ਹਾਂਜੀ।
ਹਾਂਜੀ ਸੰਦੀਪ ਬਾਈ।
ਸਤਿ ਸ੍ਰੀ ਅਕਾਲ ਜੀ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ 'ਚ ਬੈਠੀਆਂ ਤੇ ਜਿਹੜੀਆਂ ਇੱਧਰ ਬੈਠੀਆਂ ਉਹਨਾਂ ਨੂੰ ਸੰਦੀਪ ਵੱਲੋਂ ਸਤਿ ਸ੍ਰੀ ਅਕਾਲ ਜੀ। ਤੇ ਕਈ ਬਾਈ ਮੈਂ YouTube ਤੇ ਦੇਖੀ ਜਾਂਦਾ ਸੀ, ਤੁਹਾਨੂੰ ਪਤਾ ਹੀ ਹੈ ਕਿ ਅੱਜ ਬਲੌਗ ਆਪਾਂ ਕੱਲ੍ਹ ਅਪਲੋਡ ਕਰਤਾ, ਤੇ ਬਾਈ ਕਈ ਕਮੈਂਟ ਕਰੀ ਜਾਂਦੇ ਸੀ ਬਾਈ ਤੇਰੀ ਆਵਾਜ਼ ਬਹੁਤ ਥੋੜ੍ਹੀ ਆਈ ਹੈ। ਤੇ ਬਾਈ ਪਹਿਲਾ ਪਹਿਲਾ ਦਿਨ ਸੀ, ਥੋੜ੍ਹਾ ਜਿਹਾ ਹੋ ਹੀ ਜਾਂਦਾ, ਤੇ ਉਹਦੇ ਕਰਕੇ ਬਿੱਟੂ ਬਾਈ ਨੇ ਸਮਝਾਇਆ ਵੀ ਥੋੜ੍ਹਾ ਜਿਹਾ ਹੋਰ ਉੱਚੀ ਬੋਲਿਆ ਕਰ, ਆਪਣੇ ਫੋਨਾਂ 'ਚ ਮੈਕ ਵਗੈਰਾ ਹੈ ਨਹੀਂ ਗੇ ਤੇ ਉੱਚਾ ਬੋਲਣ ਨਾਲ ਆਵਾਜ਼ ਵਧੀਆ ਆਉਂਦੀ ਹੈ। ਤੇ ਬਾਈ ਕੋਸ਼ਿਸ਼ ਕਰਾਂਗੇ ਜਿਹੜਾ ਕੱਲ੍ਹ ਨੂੰ ਬਲੌਗ ਆਊਗਾ ਉਹਦੇ ਵਿੱਚ ਆਵਾਜ਼ ਤੁਹਾਨੂੰ ਕਲੀਅਰ ਮਿਲੇ। ਤੇ ਬਾਈ ਅੱਜ ਅਸੀਂ ਗੁਰਦੁਆਰੇ ਸਾਹਿਬ 'ਚ ਦੋ ਵੱਜ ਗਏ, ਇੱਥੇ ਹੀ ਲੰਮ ਲੇਟ ਹੋਏ ਪਏ ਹਾਂ। ਤੇ ਬਾਜ਼ਾਰ 'ਚ ਕਈ ਕੰਮ ਸੀਗੇ ਬਿੱਟੂ ਬਾਈ ਨੂੰ, ਜਿਵੇਂ ਬੈਂਕ 'ਚ ਹੋ ਗਿਆ ਤੇ ਫੋਨ ਦੀਆਂ ਤਾਰਾਂ ਤੂਰਾਂ ਜਿਹੀਆਂ ਲੈਣੀਆਂ ਸੀਗੀਆਂ, ਤੇ ਹੋਰ ਵੀ ਲੱਲਾ ਭੱਬਾ ਆ ਜਿਹੜਾ ਬਿੱਟੂ ਬਾਈ ਕਹਿੰਦਾ ਉਹ ਵੀ ਲੈਣ ਵਾਲਾ ਸੀਗਾ, ਕਿਉਂਕਿ ਇੱਥੇ ਸ਼ਹਿਰ ਵੱਡਾ ਤੇ ਅੱਗੇ ਆਪਾਂ ਨੂੰ ਪਤਾ ਨਹੀਂ ਵੀ ਪੰਦਰਾਂ ਦਿਨ ਵੀਹ ਦਿਨ ਕੋਈ ਸ਼ਹਿਰ ਨਾ ਮਿਲੇ, ਤੇ ਉਹ ਸਮਾਨ ਛੱਲਾ ਆਪਾਂ ਅੱਜ ਲੈ ਲਿਆ। ਤੇ ਅੱਜ ਬਾਈ ਆਪਾਂ ਬਿੱਟੂ ਇੱਥੇ ਹੀ ਰੁਕਣਾ?
ਨਹੀਂ ਨਹੀਂ ਨਹੀਂ, ਆਪਾਂ ਚੱਲਾਂਗੇ।
ਨਹੀਂ, ਬਸ ਆਪਾਂ ਥੋੜਾ ਸ਼ਾਮ ਦੇ ਟਾਈਮ ਚੱਲਾਂਗੇ, ਉਹ ਚਾਰ ਸਾਢੇ ਪੰਜ, ਚਾਰ ਪੰਜ ਵਜੇ ਪੰਦਰਾਂ ਕਿਲੋਮੀਟਰ ਆਪਾਂ ਉਹੀ ਅੱਧੇ ਘੰਟੇ ਚਲਾ ਦਾਂਗੇ।
ਹਾਂ, ਪੰਦਰਾਂ ਕੁ ਕਿਲੋਮੀਟਰ ਜਾਣਾ ਬਾਈ ਆਪਾਂ।
ਤੇ ਆਪਣਾ ਮੇਨ ਅੱਜ ਉਹਨਾਂ ਕੋਲ ਹੀ ਜਾਣ ਦਾ ਬਿਲਾਸਪੁਰ, ਅੱਜ ਦੇ ਕੱਲ੍ਹ ਫਿਰ ਉੱਥੇ ਰੁਕ ਜਾਂਗੇ ਤੇ ਆਪਾਂ ਫਿਰ ਵਧੀਆ ਹੋਰ ਕੰਟੈਂਟ ਗੁਰੂ ਘਰ ਹੈਗਾ, ਤੁਹਾਨੂੰ ਦੱਸਿਆ ਸੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ, ਉਹ ਆਪਾਂ ਕਵਰ ਅਪ ਕਰਾਂਗੇ।
ਹਾਂ,
ਤੇ ਹੁਣ ਫਿਰ ਆਪਾਂ ਅੱਜ ਇੱਥੇ ਹੀ ਹੈਗੇ ਆ। ਦੇਖੋ ਹਲੇ ਤਾਂ ਆਪਾਂ ਸਵੇਰ ਦੇ ਜਾਗ ਹੀ ਰਹੇ ਆ, ਜੇ ਅਗਰ ਰਾਤੀ ਆਸੇ-ਪਾਸੇ ਰੁਦਰਪੁਰ ਕੁਝ ਹੋਰ ਦੇਖਣ ਵਾਲਾ ਹੋਇਆ ਤੇ ਹੁਣ ਅਸੀਂ ਜਾ ਕੇ ਦੇਖਾਵਾਂਗੇ। ਇੱਕ ਮੋਲ ਕਹਿ ਰਹੇ ਸੀ ਕਾਕਾ ਭਾਜੀ ਕਿ ਉਹ ਮੋਲ ਦੇਖ ਆਏ, ਉਹ ਪਤਾ ਨਹੀਂ ਕਿਹੜਾ ਨਾਮ ਲੈ ਰਹੇ ਸੀ, ਉਹ ਮੈਨੂੰ ਯਾਦ ਨਹੀਂ ਹੈਗਾ, ਉਹ ਆਪਾਂ
ਇੱਕ 'ਚ ਤਾਂ ਅਸੀਂ ਵੀ ਗਏ ਸੀਗੇ, ਐ ਨਹੀਂ ਪਤਾ ਪਰ ਕਿਹੜਾ ਮਾਲ ਸੀਗਾ,
ਕਿੱਥੇ ਕਰਕੇ
ਕਿੱਥੇ ਕਰਕੇ ਵੀ ਨਹੀਂ ਸਾਨੂੰ ਪਤਾ ਕਿੱਥੇ ਕਰਕੇ ਸੀ ਉਹ।
ਇੰਨਾ ਨਹੀਂ ਧਿਆਨ ਹੁੰਦਾਗਾ।
ਤੇ ਬਸ ਉਹੀ ਮੋਲ 'ਚ ਚਲੋ ਜਿਹੜਾ ਹੀ ਮੋਲ ਲਾ ਲਓ।
ਐਜਰੀਓ ਪਤਾ ਨਹੀਂ ਕੀ ਸੀਗਾ।
ਤੇ ਫਿਰ ਹੁਣ ਬਿੱਟੂ ਦਾ ਮਲਾਈ ਕੋਫਤਾ ਜਿਹੜਾ ਇੱਥੇ ਫੇਵਰੇਟ ਹੈਗਾ, ਜਿਹੜਾ ਇਹਨੇ ਖਾਧਾ ਸੀ ਮਲਾਈ ਕੋਫਤਾ, ਉਹ ਰਸ ਮਲਾਈ ਜੀ ਇਹਨੂੰ ਮਲਾਈ ਕੋਫਤਾ ਕਹਿੰਦਾ ਗਾ ਇਹ, ਉਹ ਦੇਖੋ ਖਾਣ ਚੱਲਾਂਗੇ।
ਮਲਾਈ
ਖਾਣਾਗਾ ਮਲਾਈ ਕੋਫਤਾ?
ਜਾ ਆਵਾਂਗੇ, ਜਾ ਆਵਾਂਗੇ।
ਚਲੋ ਜੀ ਚੱਲਦੇ ਹਾਂ।
ਠੀਕ ਹੈ, ਠੀਕ। ਵਾਹਿਗੁਰੂ। ਰੁਦਰਪੁਰ ਸ਼ਹਿਰ ਜੀ ਤੇ ਬਾਬੇ ਦੇ ਘਰ ਤੋਂ ਲੈ ਕੇ ਆ ਗਿਆ। ਅੱਜ ਦਾ ਜਿਹੜਾ ਆਪਾਂ ਸਫ਼ਰ ਆਪਣਾ ਸ਼ੁਰੂ ਕਰਨ ਲੱਗੇ ਆਂਗੇ, ਤੁਹਾਡੇ ਸਾਰਿਆਂ ਦੇ ਪਿਆਰ ਤੇ ਸਤਿਕਾਰ ਨਾਲ ਜੀ ਤੇ ਬਾਬੇ ਦੀ ਕਿਰਪਾ ਨਾਲ ਅੱਜ ਆਪਾਂ ਚੌਥੀ ਸਟੇਟ 'ਚ ਜਾਣ ਲੱਗੇ ਆਂਗੇ, ਯੂਪੀ ਦੇ ਵਿੱਚ ਜੀ। ਤੇ ਬਾਈ ਜਿਹੜਾ ਆਪਾਂ ਨੂੰ ਅੱਗੇ ਬੁਲਾ ਰਿਹਾਗਾ, ਬਾਈ ਦਾ ਨਾਂ ਹੈਗਾ ਕਾਕਾ। ਤੇ ਇਹ ਨਹੀਂ ਪਤਾ ਬਾਈ ਉਹਨਾਂ ਦਾ ਪਿੰਡ ਬਿਲਾਸਪੁਰ ਹੈ ਜਾਂ ਬਿਲਾਸਪੁਰ ਦੇ ਲਾਗੇ ਤਾਗੇ ਕੋਈ ਹੋਰ ਪਿੰਡ ਹੈਗਾ ਕੋਈ ਨਾਂ, ਇਹ ਆਪਾਂ ਨੂੰ ਜਾ ਕੇ ਪਤਾ ਲੱਗੂਗਾ। ਤੇ ਬਾਈ ਫੋਨ ਕਰੀ ਜਾਂਦਾਗਾ, ਗੱਲਬਾਤ ਹੁੰਦੀ ਰਹਿੰਦੀ ਆ ਬਾਈ ਨਾਲ ਤੇ ਜਾਂਦੇ ਆ ਆਪਾਂ। ਬਾਈ ਦਾ ਵੀ ਆਪਾਂ ਖੇਤ ਬੱਟ ਡੌਲ ਸਾਰਾ ਦਿਖਾਵਾਂਗੇ। ਬਾਈ ਕਹਿੰਦਾ ਭਾਈ ਤੁਸੀਂ ਆਓ ਸਹੀ। ਤੇ ਯੂਪੀ ਦਾ ਬਾਈ ਬਖੌਰੇ ਪਹਿਲਾ ਪਿੰਡ ਹੈ ਕਿ ਦੂਜਾ ਤੀਜਾ ਪਿੰਡ ਹੈ ਜਾਂ ਕੋਈ ਸ਼ਹਿਰ ਹੈਗਾ, ਇਹ ਹੁਣ ਆਪਾਂ ਨੂੰ ਜਾ ਕੇ ਹੀ ਪਤਾ ਲੱਗੂਗਾ, ਕਿਉਂਕਿ ਬਈ ਆਪਾਂ ਵੀ ਪਹਿਲੀ ਵਾਰੀ ਜਾਂਦੇ ਆ। ਤੇ ਤੁਹਾਨੂੰ ਕਿੱਦਾਂ ਦੇ ਹਾਲਾਤ, ਕੀ ਗੱਲਬਾਤ ਹੈ, ਆਪਣੇ ਪੰਜਾਬੀ ਭਰਾਵਾਂ ਦੇ ਘਰ ਕਿਸ ਲੋਟ ਆ ਗਏ, ਸਾਰੀ ਗੱਲਬਾਤ ਦਿਖਾਵਾਂਗੇ। ਤੇ ਵੀਡੀਓ ਦੇ ਨਾਲ ਬਾਈ ਤੁਸੀਂ ਬਣੇ ਰਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਹਮਣੇ ਬਾਈ ਰੋਡ ਆਉਂਦਾ ਰੁਦਰਪੁਰ ਸ਼ਹਿਰ ਤੋਂ, ਤੇ ਆਹ ਵੱਡੇ ਰੋਡ ਤੇ ਆ ਕੇ ਚੜ ਜਾਂਦਾ ਇਹ ਰੋਡ। ਖੱਬੇ ਹੱਥ ਬਾਈ ਜਿਹੜਾ ਸਿੱਧਾ ਜਾਂਦਾ ਨਾ, ਇਹ ਬਲਾਸਪੁਰ ਨੂੰ ਜਾਂਦਾ। ਕਹਿੰਦੇ ਨੱਕ ਦੀ ਸੇਧ ਵਾਂਗੂ ਸਿੱਧਾ ਜਾਇਓ, ਕਿਸੇ ਪਾਸੇ ਝਾਕਣ ਦੀ ਲੋੜ ਨਹੀਂਗੀ, ਸਿੱਧਾ ਬਲਾਸਪੁਰ ਬਣੀ ਜਾਊਗਾ। ਤੇ ਇਹ ਤੋਂ ਬਾਈ ਉਲਟ ਸੱਜੇ ਪਾਸੇ ਜਿੱਧਰ ਨੂੰ ਇਹ ਰੋਡ ਜਾਂਦਾ ਨਾ, ਨੈਣੀਤਾਲ ਹਲਦਵਾਨੀ ਕਨੀ ਜਾਂਦਾਗਾ। ਤੇ ਆਪਾਂ ਜਾਣਾ ਜੀ ਇੱਧਰ ਨੂੰ। ਇਹ ਆਪਾਂ ਬਾਈ ਬਲਾਸਪੁਰ ਵਾਲੇ ਰੋਡ ਤੇ ਖੜੇ ਆਂਗੇ ਪੁਲ ਦੇ ਉੱਤੇ। ਪਿੱਛੇ ਬਾਈ ਮੌਸਮ ਜਮਾ ਸਾਫ ਸੀਗਾ, ਕੋਈ ਗੱਲਬਾਤ ਨਹੀਂ ਸੀਗੀ, ਤੇ ਇੱਥੇ ਰੋਡ ਤੋਂ ਪਤਾ ਲੱਗਦਾ ਵੀ ਮੀਂਹ ਆ ਕੇ ਹਟਿਆਗਾ। ਤੇ ਬਾਈ ਇਹ ਰੋਡ ਆਣਾ ਸਿੱਧਾ ਬਲਾਸਪੁਰ ਨੂੰ ਵੀ ਜਾਂਦਾ, ਜ਼ਿਆਦਾ ਬਲਾਸਪੁਰ ਵਾਲਾ ਰੋਡ ਹੀ ਇਹਨੂੰ ਕਹਿੰਦੇ ਹੈਗੇ। ਦਿੱਲੀ ਨੂੰ ਵੀ ਜਾਂਦਾ, ਬਰੇਲੀ ਨੂੰ ਵੀ ਜਾਂਦਾ, ਤੇ ਇੱਕ ਜੀ ਇਹ ਰਾਮਪੁਰ ਨੂੰ ਵੀ ਜਾਂਦਾ ਗਾ ਇਹ ਰੋਡ। ਤੇ ਬਾਈ ਜਿੱਥੋਂ ਆਪਾਂ ਪਿੱਛੋਂ ਰੁਦਰਪੁਰ ਤੋਂ ਚੌਂਕ ਮੁੜੇ, ਠੀਕ ਆ ਜੀ, ਤੇ ਉਦੋਂ ਬਾਈ ਪੰਦਰਾਂ ਕੁ ਕਿਲੋਮੀਟਰ, ਦਸ ਪੰਦਰਾਂ ਕਿਲੋਮੀਟਰ ਗਾਂਹ ਇਸੇ ਰੋਡ ਤੇ ਆ ਕੇ ਖੱਬੇ ਹੱਥ ਹੀ ਬਾਈ ਸੜਕ ਮੁੜਦੀ ਹੈਗੀ ਨਾਨਕਪੁਰੀ ਸਾਹਿਬ ਟਾਂਡਾ ਨੂੰ ਜੀ, ਜਿੱਥੇ ਬਹੁਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਆ। ਆਪਾਂ ਪਿਛਲੇ ਦਿਨੀ ਉੱਥੇ ਜਾ ਕੇ ਵੀ ਆਏ ਆ ਬਾਈ। ਤੇ ਜੇ ਕੋਈ ਨਾਨਕ ਮੱਤਾ ਗੁਰਦੁਆਰਾ ਸਾਹਿਬ ਵੱਲ ਜਾਂਦਾਗਾ ਹਨਾ, ਤੇ ਜਾਂ ਆਉਂਦਾਗਾ ਉਧਰੋਂ, ਤਾਂ ਇਹ ਰਸਤੇ ਦੇ ਵਿੱਚ ਹੀ ਪੈਂਦਾ ਬਾਈ। ਰੁਦਰਪੁਰ ਗੁਰਦੁਆਰਾ ਤੋਂ ਜਿਹੜਾ ਰੁਦਰਪੁਰ ਮੇਨ ਰੋਡ ਤੋਂ ਬਾਈ ਚੌਂਕ ਦੇ ਬਲਾਸਪੁਰ ਵਾਲਾ ਰੋਡ ਮੁੜਦਾ ਨਾ, ਉਧਰ ਜਾ ਕੇ ਬਸ ਥੋੜਾ ਜਿਹਾ ਪਿੰਡਾਂ ਪਿੰਡ ਵੱਲ ਕੱਟ ਕੇ ਨਾ ਗੱਡੀ ਸਿੱਧਾ ਗੁਰਦੁਆਰਾ ਸਾਹਿਬ ਆ ਜਾਂਦਾ ਜੀ ਨਾਨਕਪੁਰੀ ਟਾਂਡਾ। ਤੇ ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਬੇਨਤੀ ਆ ਬਾਈ ਜ਼ਰੂਰ ਜਾ ਕੇ ਆਇਆ ਕਰੋ, ਬਹੁਤ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਗਏ। ਜਿਵੇਂ ਬਾਈ ਚਾਰ ਕ ਕਣੀਆਂ ਪੈਂਦੀਆਂ ਨੇ ਨਾ, ਨਾਲ ਦੀ ਨਾਲ ਹੀ ਲੂੰ ਕੰਡਾ ਖੜਾ ਹੋ ਜਾਂਦਾਗਾ, ਤੇ ਗੱਡੀਆਂ ਕਹਿੰਦੇ ਉਹਦੀ ਚਾਹ ਵਾਲੀ ਦੁਕਾਨ ਦੇ ਮੂਹਰੇ ਲਾਤੀਆਂ। ਤੇ ਬਾਈ ਆਪਾਂ ਚਾਹ ਨੂੰ ਕੋਈ ਬਾਹਲਾ ਬੜਾਵਾ ਨਹੀਂ ਦਿੰਦੇ ਹਨਾ, ਵੀ ਬਾਹਲੀ ਕੋਈ ਚੰਗੀ ਚੀਜ਼ ਨਹੀਂ ਹੈਗੀ ਵੀ ਵਾਰੀ ਵਾਰੀ ਸਾਰਾ ਦਿਨ ਪੀ ਚੱਲੋ। ਬਸ ਆਪਣਾ ਤਾਂ ਕੰਮ ਉਹੀ ਐ, ਚਾਹ ਪੀ ਕੇ ਨਾ ਮਾੜੇ ਹੱਡ ਜੇ ਤੱਤੇ ਹੋ ਜਾਂਦੇ ਹੈਗੇ। ਤੇ ਕੋਈ ਬਾਹਲਾ ਤਾਂ ਹੈ ਨਹੀਂ ਸੀਗਾ, ਆਪਾਂ ਪੰਦਰਾਂ ਕੁ ਕਿਲੋਮੀਟਰ ਹੀ ਜਾਣਾ ਸੀ, ਉਹ ਤਾਂ ਕਣੀਆਂ ਆਈਆਂ ਦੇਖ ਕੇ ਨਾ ਚਿੱਤ ਕਰਿਆ ਆ।
ਕਿਉਂ ਬਾਈ ਮੁੰਡਿਓ?
ਕੋਈ ਕਿਸੇ ਦੇ ਕਹਿਣ ਕਹਿਣ ਦੀ ਪੀ ਲੈਂਦੇ ਲੋਕ ਕਹਿੰਦੇ ਨਾ ਮਤਲਬ ਕਿ ਚਾਹ ਪੀ ਕੇ ਕਹਿੰਦਾ ਥੋੜੀ ਚੁਸਤੀ ਆ ਜਾਂਦੀ ਆ, ਹੱਡ ਤੱਤੇ ਹੋ ਜਾਂਦੇ ਆ, ਉਹ ਫਿਰ ਉਹ ਕਹਿਣ ਕਹਿਣ ਚ ਪੀ ਲੈਂਦੇ ਅਸੀਂ।
ਨਹੀਂ, ਕਹਿਣ ਕਹਿਣ ਚ ਤਾਂ ਨਹੀਂ ਲੱਗੀ ਤਾਂ ਇਹ ਲੱਗੀ ਤਾਂ ਲਾਤੀ ਆਪਾਂ ਨੂੰ ਇਹ ਚਾਹ ਵਾਲੀ, ਤੇ ਹਟਾਵਾਂਗੇ ਹੌਲੀ ਹੌਲੀ।
ਜਿਵੇਂ ਹੁਣ ਮੀਂਹ ਮੀਂਹ ਜੀ ਲੱਤ ਲੱਗੀ ਵੀ
ਲੱਤ ਤਾਂ ਕਿਹੜੀ ਆ,
ਲਾ ਇਹ ਲੱਤ ਦਾ ਕਿਹੜੀ ਹੈ, ਮਤਲਬ ਕਿ ਚੱਲ ਆਪਾਂ ਸਟੋਰ ਤੇ ਜਾਂਦੇ ਸੀ, ਤੜਕੇ ਪੀਂਦੇ, ਸ਼ਾਮ ਨੂੰ ਪੀਂਦੇ, ਦੋ ਟਾਈਮ ਹੀ ਪੀਂਦੇ ਸੀ। ਹੁਣ ਇੱਥੇ ਆਣ ਕੇ ਥੋੜੀ ਵਧਾ ਦਈਏ।
ਤੜਕੇ ਕਿਹੜੀ ਪੀਂਦੇ ਸੀਗੇ,
ਤੜਕੇ ਕਦੇ ਕਦੇ ਪੀਂਦੇ ਸੀਗੇ ਤੇ ਉਹ ਹੈ ਕਿ ਹੁਣ ਕਿਣ ਮਿਣ ਜੀ ਹੁੰਦੀ ਨਾ, ਘਰੇ ਵੀ ਬੈਠਾ ਹੁੰਦਾ ਵੀ ਚਾਹ ਬਣਾ ਲਓ, ਚਲੋ ਪੀ ਲੈਂਦੇ ਆ।
ਤੜਕੇ ਬਣਦੀ ਨਹੀਂ
ਉਹ ਗੱਲ ਆ, ਹੁਣ ਕਿਣ ਮਿਣ ਜੀ ਹਟੀ ਸੀ, ਚਾਹ ਪੀ ਲੈਂਦੇ, ਉਹ ਫਿਰ ਉਹ ਮਾਹੌਲ ਜਿਹਾ ਬਣ ਗਿਆ।
ਠੀਕ ਹੈ ਜੀ, ਠੀਕ। ਬਿਲਾਸਪੁਰ ਵਾਲਾ ਰੋਡ ਬਾਈ ਥੋੜਾ ਜਿਹਾ ਹੋਰ ਅੱਗੇ ਨੂੰ ਆ ਕੇ ਨਾ ਤੇ ਆ ਜਾਂਦੀ ਹੈ ਜਗ੍ਹਾ ਕੌਸ਼ਲ ਗੰਗ, ਕੌਸ਼ਲ ਕੰਜ, ਤੇ ਕਨੈਕਟਰ ਹੱਥ ਬਾਈ ਗੁਰਦੁਆਰਾ ਸਾਹਿਬ ਹੈਗਾ ਰੋਡ ਦੇ ਉੱਪਰ ਹੀ ਬਿਲਕੁਲ। ਤੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਬਾਈ ਆ ਗੇਟ ਬਣਿਆ ਹੋਇਆਗਾ ਸੰਤ ਬਾਬਾ ਫੌਜਾ ਸਿੰਘ ਜੀ ਦਵਾਰ। ਤੇ ਇਹ ਬਾਈ ਗੇਟ ਕਨੈਕਟਰ ਹੱਥ ਮੁੜ ਕੇ ਨਾ ਤੇ ਸਿੱਧਾ ਅੱਗੇ ਇੱਕ ਦੋ ਪਿੰਡਾਂ ਦੇ ਵਿੱਚ ਦੀ ਹੁੰਦਾ ਹਵਾਇਆ ਨਾਨਕਪੁਰੀ ਟਾਂਡਾ ਸਾਹਿਬ ਗੁਰਦੁਆਰਾ ਸਾਹਿਬ ਨੂੰ ਚਲਿਆ ਜਾਂਦਾਗਾ। ਇਹ ਰਾਹ ਜਾਂਦਾਗਾ ਜੀ। ਤੇ ਆਪਾਂ ਜਾ ਰਹੇ ਹਾਂ ਜੀ ਚੌਥੀ ਸਟੇਟ ਬਾਬੇ ਦੀ ਕਿਰਪਾ ਨਾਲ ਯੂਪੀ ਦੇ ਵਿੱਚ ਐਂਟਰ ਹੋਣ ਜਾ ਰਹੇ ਹਾਂ, ਹੁਣ ਦਾਖਲ ਹੋਣ ਜਾ ਰਹੇ ਹਾਂ। ਆਪਾਂ ਹੁਣ ਬਾਈ ਹੈਗੇ ਆਂਗੇ ਯੂਪੀ ਦੇ ਵਿੱਚ। ਯੂਪੀ ਇਧਰਲੇ ਪਾਸੇ ਯੂਪੀ ਹੈਗੇ ਤੇ ਇੱਧਰ ਮਗਰ ਰਹਿ ਗਿਆ ਉੱਤਰਾਖੰਡ। ਮਹੀਨਾ ਸਵਾ ਮਹੀਨਾ ਬਾਈ ਆਪਾਂ ਉੱਤਰਾਖੰਡ ਦੇ ਵਿੱਚ ਲਾਇਆ ਹਨਾ, ਤੇ ਪਹਾੜੀ ਲੋਕਾਂ ਨੇ, ਉੱਥੋਂ ਦੇ ਲੋਕਾਂ ਨੇ ਆਪਣਾ ਬੜਾ ਸਾਥ ਦਿੱਤਾ। ਸਾਰਿਆਂ ਦਾ ਬਾਈ ਬੜਾ ਧੰਨਵਾਦ। ਗੁਰੂਆਂ ਪੀਰਾਂ ਦੀ ਧਰਤੀ ਆਪਾਂ ਸਾਰੇ ਥਾਂ ਤੇ ਜਾ ਕੇ ਆਏ ਆਂਗੇ ਤੇ ਰੱਬ ਸੁੱਖ ਰੱਖੇ ਆਪਾਂ ਗਾਂਹ ਵਾਲੇ ਸਾਲ ਆ ਫੇਰ ਆਈਏ ਬਾਈ, ਸਾਰੀਆਂ ਜਗ੍ਹਾ ਤੇ ਫੇਰ ਆਈਏ। ਤੇ ਉੱਤਰਾਖੰਡ ਦੀ ਬਾਈ ਸਾਰੀ ਨਗਰ ਪੰਚਾਇਤ ਦਾ ਵੀ ਧੰਨਵਾਦ, ਟੂਰਨਾਮੈਂਟ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਰੱਬ ਸੁੱਖ ਰੱਖੇ ਆਪਾਂ ਉੱਤਰਾਖੰਡ ਫੇਰ ਕਦੇ ਆਵਾਂਗੇ। ਤੇ ਹੁਣ ਫਿਲਹਾਲ ਆਪਾਂ ਯੂਪੀ 'ਚ ਗੇੜੇ ਦਿੰਨੇ ਆ ਜੀ, ਯੂਪੀ 'ਚ ਦੇਖਦੇ ਆ ਕੀ ਗੱਲਬਾਤ ਹੈ, ਲੋਕ ਕਿੱਦਾਂ ਦੇ ਹੈਗੇ, ਕੀ ਖੇਤੀਬਾੜੀ ਕਰਦੇ ਆ, ਕੀ ਕਰਦੇ ਆ, ਕੀ ਨਹੀਂ ਕਰਦੇ ਹਨਾ, ਕਿੱਦਾਂ ਦੇ ਘਰ-ਬਾਰ, ਆਪਾਂ ਸਾਰਾ ਕੁਝ ਛਾਣਬੀਨ ਕਰਾਂਗੇ। ਰਿਪੋਰਟਰ ਤਾਂ ਹੈ ਨਹੀਂ ਕਿ ਛਾਣਬੀਨ ਕਰਨ ਨੂੰ, ਵੈਸੇ ਜਿਵੇਂ ਉੱਤਰਾਖੰਡ 'ਚ ਗਏ ਸੀ ਉਦਾਂ ਹੀ ਸਾਰਾ ਕੁਝ ਜੀ। ਸਤਿ ਸ੍ਰੀ ਅਕਾਲ। ਬਿਲਾਸਪੁਰ ਬਾਈ ਅੱਗੇ ਰਹਿ ਗਿਆ ਸਾਢੇ ਚਾਰ ਕਿਲੋਮੀਟਰ ਤੇ ਆਪਾਂ ਕਨੈਕਟਰ ਸਾਈਡ ਨੂੰ ਖੱਬੇ ਹੱਥ ਫੇਰ ਇੱਕ ਸੜਕ ਮੁੜ ਗਏ। ਇੱਧਰ ਉਸ ਬਾਈ ਦਾ ਪਿੰਡ ਆਗਾ, ਗਾਂਹ ਜਾ ਕੇ ਹਜੇ ਪਤਾ ਲੱਗੂ ਕਿਹੜਾ ਪਿੰਡ ਆਗਾ। ਨਿਸ਼ੂ ਬਾਈ ਨਾਲ ਹੀ ਗੱਲਬਾਤ ਹੋਈ ਆ। ਬਰੇਲੀ ਇੱਥੋਂ ਜੀ ਪਚਾਸੀ ਕਿਲੋਮੀਟਰ, ਬਹੇੜੀ ਪੈਂਤੀ ਕਿਲੋਮੀਟਰ, ਸ਼ੀਸ਼ਗੜ੍ਹ ਹੈਗਾ ਪੱਚੀ ਕਿਲੋਮੀਟਰ।
ਟਾਈਮ ਬਾਈ ਸੱਤ ਵੱਜ ਕੇ ਪੰਜ ਮਿੰਟ ਹੋ ਗਏ ਤੇ ਜਦੋਂ ਫਿਰ ਆਪਾਂ ਨੂੰ ਰਾਹ ਨਹੀਂ ਲੱਭਿਆ, ਫਿਰਦੇ ਰਹੇ ਆਸੇ-ਪਾਸੇ ਗੇੜੇ ਖਾਂਦੇ, ਤੇ ਉਹ ਜਵਾਕ ਬਾਈ ਆਪਾਂ ਨੂੰ ਲੈਣ ਆਇਆ ਮੋਟਰਸਾਈਕਲ ਤੇ ਨਾਲ ਨਾਲ।
ਵਾਜੇ ਪੰਚ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੋਸਤ ਦਵਸ ਕੀਤੇ, ਕਾਲ ਕੰਟਕ ਮਾਰਿਆ। ਚੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖਵਾ, ਤਿਤ ਕਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਟਾਈਮ ਹੋ ਗਿਆ ਬਾਈ ਸਵਾ ਸੱਤ ਦਾ ਤੇ ਆਪਾਂ ਇਸ ਵਕਤ ਹੈਗੇ ਆ ਯੂਪੀ ਦੇ ਵਿੱਚ, ਪਰ ਯੂਪੀ ਦੇ ਵਿੱਚ ਹੈਗੇ ਆਂਗੇ ਪੰਜਾਬੀ ਆਪਣੇ ਭਰਾ ਦੇ ਘਰੇ। ਸਾਹਮਣੇ ਟਰੈਕਟਰ ਖੜਾ ਜੀ, ਸਵਰਾਜ ਅੱਠ ਸੌ ਪਚਵੰਜਾ ਲਾਲ ਘੋੜਾ, ਤੇ ਤਵੀਆਂ ਮਗਰ ਪਾਈਆਂ ਹੋਈਆਂ ਗੀਆਂ ਤੇ ਲਿਬੜਿਆ ਪਿਆ ਬਾਈ ਪੂਰਾ, ਜਿਵੇਂ ਕੱਦੂ ਕਰਕੇ ਆਏ ਹੁੰਦੇ ਆ ਬਾਈ। ਆਏ ਕੀ ਹੁੰਦੇ ਆ, ਕੱਦੂ ਕਰਕੇ ਹੀ ਆਏ ਹੈਗੇ, ਜਿਹੜੇ ਹਿਸਾਬ ਨਾਲ ਹਾਲਾਤ ਹੋਏ ਪਏ ਆ ਨਾ ਟਰੈਕਟਰ ਦੇ, ਤੇ ਕੱਦੂ ਕਰਕੇ ਆਏ ਆ। ਤੇ ਇੱਧਰ ਆਪਣੀਆਂ ਜੀ ਚਾਰ ਗੱਡੀਆਂ ਲਿਆ ਕੇ ਖੜੀਆਂ ਕਰਤੀਆਂ ਤੇ ਆਪਣੇ ਫੋਨ 'ਚ ਬਾਈ ਨੰਬਰ ਭਰਿਆ ਹੋਇਆ ਗੁਰਜਿੰਦਰ ਸਿੰਘ ਕਾਕਾ ਉੱਤਰਾਖੰਡ। ਪਹਿਲਾਂ ਆਪਾਂ ਨੂੰ ਬਾਈ ਮਿਲਿਆ ਸੀਗਾ ਤਾਂ ਆਪਾਂ ਉੱਤਰਾਖੰਡ ਭਰ ਲਿਆ ਸੀ, ਤੇ ਪਰ ਬਾਈ ਯੂਪੀ ਦੇ ਵਿੱਚ ਬਾਈ ਦਾ ਘਰ ਪੈ ਜਾਂਦਾ ਗਾ। ਬਾਈ ਸਤਿ ਸ੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ ਜੀ? ਠੀਕ ਹੋ ਜੀ?
ਬਸ ਮੌਜਾਂ ਮੌਜਾਂ।
ਕੀ ਹਾਲ ਹੈ ਜੀ ਤੁਹਾਡਾ? ਠੀਕ ਹੋ
ਇਹ ਬੰਦਾ ਸਪੈਸ਼ਲ ਲੈਣ ਗਿਆ ਤੈਨੂੰ, ਕਹਿੰਦਾ ਮੈਂ ਜਾਣਾ ਲੈਣ।
ਬਾਈ? ਅੱਛਾ ਜੀ, ਹਾਂ ਆਪਾਂ ਨੂੰ ਲੈਣ ਆਇਆ ਜੀ ਅੱਗੇ।
ਸਹੀ ਗੱਲ।
ਆਪਾਂ ਬਾਈ ਪਤਾ ਨਹੀਂ ਲੱਗਿਆ ਰਾਹ ਜਿਹਦਾ ਉਧਰ, ਪਹਿਲਾਂ ਅਸੀਂ ਇੱਕ ਹੋਰ ਰਾਹ ਮੁੜ ਗਏ ਸੀ।
ਉਹੀ ਰਾਹ ਤੁਸੀਂ ਉਂਝਲ ਗਏ ਥੋੜਾ, ਹੋਰ ਰਾਹ ਫੜ ਗਏ ਸੀ ਤੁਸੀਂ, ਪਤਾ ਲੱਗ ਗਿਆ ਮੈਨੂੰ, ਦੱਸਿਆ ਨਾ।
ਹਾਂਜੀ, ਆਪਾਂ ਇਸ ਵਕਤ ਬਾਈ ਕਿਹੜੀ ਜਗ੍ਹਾ ਤੇ, ਕਿੱਥੇ ਜੇ ਯੂਪੀ ਦੇ ਵਿੱਚ?
ਹਾਂ, ਇਸ ਟਾਈਮ ਯੂਪੀ ਆਪਾਂ ਰਾਮਪੁਰ ਜ਼ਿਲ੍ਹੇ 'ਚ ਬੈਠੇ ਹਾਂ, ਜ਼ਿਲ੍ਹਾ।
ਰਾਮਪੁਰ ਜ਼ਿਲ੍ਹਾ ਗਾ, ਠੀਕ ਹੈ।
ਜ਼ਿਲ੍ਹਾ ਜੀ।
ਹਾਂ, ਇੱਥੋਂ ਤੀਹ ਕਿਲੋਮੀਟਰ ਰਾਮਪੁਰ,
ਤੇ ਆਹ ਪਿੰਡ ਦਾ ਨਾਂ
ਹਾਂਜੀ,
ਫੇਰ ਬਿਲਾਸਪੁਰ।
ਕੀ ਹੈ ਜੀ?
ਇਹ ਪਿਪਲੀਆ ਮਹਿਤੋ,
ਪਿਪਲੀਆ ਮਹਿਤੋਂ।
ਕਿਹੜਾ ਪਿੰਡ ਆ?
ਪਿਪਲੀਆ ਮਹਿਤੋ, ਮਹਿਤੋ।
ਪਿਪਲੀਆ ਮਹਿਤੋ, ਠੀਕ ਆ।
ਹਾਂ,
ਤੇ ਘਰ ਪਰਿਵਾਰ ਬਾਈ ਬਾਕੀ ਸਾਰਾ ਚੜ੍ਹਦੀ ਕਲਾ ਚ ਆ?
ਚੜ੍ਹਦੀ ਕਲਾ ਦੇਖੀ ਜਾਂਦੇ ਤੁਸੀਂ, ਮਾਤਾ ਨੂੰ ਦੇਖੀ ਜਾਂਦੇ ਸਾਰਿਆਂ ਨੂੰ। ਚਾਰ ਜਣੇ ਆ।
ਮਾਤਾ ਜੀ ਸਤਿ ਸ੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ, ਠੀਕ ਆ, ਠੀਕ ਆ, ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ? ਵਾਹਿਗੁਰੂ ਤੰਦਰੁਸਤੀਆਂ
ਮਾਤਾ ਹੁਣੇ ਤਾਂ ਸਵੇਰ
ਬਸ ਬਸ,
ਬਖਸ਼ੇ ਜੀ।
ਦੀ ਡਿੱਕੀ ਜਾਂਦੇ, ਸਹੀ ਗੱਲ ਆ,
ਸਭ ਨੂੰ ਬੇਟਾ, ਤੁਹਾਨੂੰ ਵੀ।
ਹਾਂਜੀ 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 ਹਾਂਜੀ
ਸਵੇਰ ਦਾ ਕਹੀ ਜਾਂਦੇ ਕਰੋ ਪ੍ਰੋਗਰਾਮ ਉਹਨਾਂ ਨੂੰ, ਕਰੋ ਪ੍ਰੋਗਰਾਮ ਉਹਨਾਂ ਨੂੰ।
ਹਾਂ, ਜਿਹੜੇ ਕਿੱਧਰ ਦੀ ਕਿੱਧਰ ਤੁਰੇ ਫਿਰਦੇ ਆ, ਹਨਾ।
ਮੈਂ ਤਾਂ ਸਾਡੀ ਜ਼ਿਆਦਾ ਚਾਅ ਸੀ।
ਹਾਂਜੀ ਹਾਂਜੀ।
ਹਾਂ।
ਆ ਜਾਓ ਬਾਈ, ਬੈਠੋ ਤੁਸੀਂ ਵੀ।
ਬਸ ਬਸ ਬਸ, ਛਕੋ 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 ਛਕੋ, ਕੋਈ ਗੱਲ ਨਹੀਂ। ਅਰੇ ਨਹੀਂ, ਖਾਓ ਸਹੀ ਯਾਰ, ਚੱਕੋ ਫਟਾਫਟ, ਠੰਡੀਆਂ ਹੋਈਆਂ ਨੇ ਰੋਟੀਆਂ।
ਦੇਖ ਲਓ, ਆ ਲੈ ਕੇ ਜਾ ਪੁੱਤ।
ਦੇਖ ਬਾਈ,
ਬਹੁਤ ਧੰਨਵਾਦ ਬਾਈ ਗੁਰਜਿੰਦਰ ਸਿੰਘ ਬਾਈ ਕਾਕੇ ਦਾ, ਜਿਨ੍ਹਾਂ ਨੇ ਰਾਤ ਨੂੰ ਢਿੱਡ ਭਰਨ ਵਾਸਤੇ ਪ੍ਰਸ਼ਾਦਾ ਪਾਣੀ ਤਿਆਰ ਕਰਿਆ, ਬੜੀ ਸੇਵਾ ਪਾਣੀ ਕਰੀ ਜਾਂਦੇ ਹੈਗੇ ਤੇ ਬੜਾ ਧੰਨਵਾਦ ਭਾਈ। ਛੱਤ ਮਿਲ ਗਈ ਰਹਿਣ ਵਾਸਤੇ ਤੇ ਪ੍ਰਮਾਤਮਾ ਇਸ ਘਰ ਨੂੰ ਬਾਈ ਚਾਰ ਚੰਨ ਲਾਵੇ ਜੀ, ਚੜ੍ਹਦੀ ਕਲਾ ਰਹੇ ਤੇ ਸਾਰਾ ਪਰਿਵਾਰ ਤੇ ਮਿਹਰ ਭਰਿਆ ਹੱਥ ਰਹੇ ਬਾਈ।
ਬਿਲਕੁਲ
ਆਪਾਂ ਪੰਜਾਬ ਤੋਂ ਆਏ ਆਂਗੇ ਤੇ ਆਪਾਂ ਨੂੰ ਕਿਹੜੀ ਜਗ੍ਹਾ ਖਾਣ ਪੀਣ ਮਿਲ ਰਿਹਾ ਬਾਈ?
ਯੂਪੀ ਦੇ ਵਿੱਚ,
ਯੂਪੀ ਦੇ ਵਿੱਚ।
ਤੇ ਬਿਲਕੁਲ ਪਰਿਵਾਰ ਵਾਲਾ ਮਾਹੌਲ ਆ, ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ, ਬੜਾ ਵਧੀਆ ਲੱਗੀ ਜਾਂਦਾ ਗਾ। ਕਿਉਂ ਨਹੀਂ ਸ਼ੁਭ?
ਬਿਲਕੁਲ ਬਹੁਤ ਵਧੀਆ ਲੱਗ ਰਿਹਾ ਜੀ। ਤੇ ਆਪਣਾ ਮਤਲਬ ਐਂ ਲੱਗ ਰਿਹਾ ਯੂਪੀ ਜਾ ਕੇ ਆਪਾਂ ਨੂੰ ਪੰਜਾਬ ਤੋਂ ਵੱਧ ਕੇ ਐਂ ਲੱਗਦਾ ਜੀ, ਮਤਲਬ ਨਜ਼ਾਰਾ ਆ ਗਿਆ ਬਸ। ਮੈਂ ਇਸ ਤੋਂ ਜ਼ਿਆਦਾ ਹੁਣ ਮੈਂ ਕੀ ਕਵਾਂ।
ਹਾਂ, ਤੇ ਪ੍ਰਸ਼ਾਦਾ ਛਕ ਲਓ, ਫੇਰ ਕਰਦੇ ਆਂ ਗੱਲਬਾਤ।
ਤੇ ਐਂ ਘਰ ਵੀ ਮਾੜਾ ਦੱਸਾਂ ਤੁਹਾਨੂੰ ਮੈਂ, ਪੂਰਾ ਪਿੰਡ 'ਚ ਬਣਿਆ ਹੋਇਆ, ਪਿੱਛੇ ਖੱਲ ਜੀ ਸੀਗੀ, ਉੱਥੇ ਨਹਾ ਕੇ ਆਏ ਹਾਂ ਅਸੀਂ ਤੇ ਬੜਾ ਬਹੁਤ ਵਧੀਆ ਲੱਗਿਆ ਜੀ, ਨਜ਼ਾਰਾ ਆ ਗਿਆ। ਮੈਂ ਇਹ ਕਹੂੰਗਾ ਆਪਣੇ ਕਾਕਾ ਭਾਈ ਆ ਗਏ ਨੇ, ਇੰਨਾ ਜ਼ਿਆਦਾ ਪਿਆਰ ਕਰ ਰਹੇ ਨੇ, ਆਪਣੇ ਬੱਚਿਆਂ ਵਾਂਗੂ ਇਹਨਾਂ ਨੇ ਰੱਖਿਆ ਹੋਇਆ। ਤੇ ਬਸ ਲਵ you ਕਾਕਾ ਭਾਜੀ।
ਆ ਲੈ ਤੇਰੇ ਵਾਸਤੇ ਸਬਜ਼ੀ ਹੋਰ ਬਾਈ।
ਚੜ੍ਹਦੀ ਕਲਾ, ਚੜ੍ਹਦੀ ਕਲਾ ਬਹੁਤ ਆ ਜੀ, ਵਾਧੂ ਸਮਾਨ ਵਾਧੂ।
ਹਾਂ, ਠੰਡੀ ਹੋਈ ਬਹੁਤ।
ਟਾਈਮ ਹੋ ਗਿਆ ਬਾਈ ਸਾਢੇ ਗਿਆਰਾਂ ਤੇ ਯੂਪੀ ਦੇ ਵਿੱਚ ਆਪਣੀ ਜਿਹੜੀ ਅੱਜ ਪਹਿਲੀ ਰਾਤ ਹੈਗੀ ਤੇ ਬਾਬੇ ਦੀ ਕਿਰਪਾ ਨਾਲ ਬੜਾ ਵਧੀਆ ਟਿਕਾਣਾ ਮਿਲਿਆ ਗਾ ਹਨਾ ਆਪਣੇ ਪੰਜਾਬੀ ਭਰਾ ਦੇ ਘਰੇ, ਤੇ ਗੱਲਾਂ ਬਾਤਾਂ ਕਰਦੇ ਆ ਹਨਾ ਪਰਿਵਾਰ ਦੇ ਨਾਲ। ਬੜਾ ਵਧੀਆ ਪਰਿਵਾਰ ਆ ਤੇ ਬੈਠੇ ਰਹੇ ਸਾਰੇ ਜਾਣੇ ਰਲ ਮਿਲ ਕੇ ਗੱਲਾਂ ਬਾਤਾਂ ਕਰੀ ਗਏ, ਪਤਾ ਹੀ ਨਹੀਂ ਲੱਗਿਆ ਕਦੋਂ ਸਾਢੇ ਗਿਆਰਾਂ ਹੋ ਗਏ ਤੇ ਹੁਣੀ ਬਸ ਆ ਕੇ ਇੱਧਰ ਬੈਠੇ ਸੀਗੇ। ਤੇ ਇੱਕ ਬਾਈ ਨਾ ਆਪਣੇ ਬਲੌਗ ਥੋੜ੍ਹੇ ਜਿਹੇ ਅਜੇ ਛੋਟੇ ਬਣੀ ਜਾਂਦੇ ਆ, ਕਿਉਂਕਿ ਹਜੇ ਆਪਾਂ ਗੱਡੀ ਨਾ ਲੈਣ ਤੇ ਨਹੀਂ ਚੜ੍ਹੀ ਸਹੀ ਮਾਇਨੇ 'ਚ, ਤੇ ਉੱਧਰੋਂ ਆਪਾਂ ਗੁਰਦੁਆਰਾ ਸ੍ਰੀ ਰੀਠਾ ਸਾਹਿਬ ਤੋਂ ਵਾਪਸ ਆਈ ਜਾਂਦੇ ਆ ਤੇ ਹਜੇ ਤੱਕ ਨਵਾਂ ਰੂਟ ਜਿਹਾ ਨਹੀਂ ਫੜਿਆ ਸੀ। ਅੱਜ ਜਿਹੜਾ ਆਪਾਂ ਯੂਪੀ ਕਣੀ ਨਵਾਂ ਰੂਟ ਫੜਿਆ ਗਾ ਤੇ ਕੱਲ੍ਹ ਨੂੰ ਬਈ ਆਪਾਂ ਇੱਥੋਂ ਜਿਹੜੀ ਵੀਡੀਓ ਸਟਾਰਟ ਕਰਨੀ ਆ ਥੋੜ੍ਹੀ ਜਿਹੀ ਵੱਡੀ ਹੋਊਗੀ। ਮੇਰੇ ਕੋਸ਼ਿਸ਼ ਹੀ ਕਰੂੰਗਾ ਵੀ ਚਾਲੀ ਪੰਜਾਹ ਕੁ ਮਿੰਟਾਂ ਦੀ ਹੋ ਜੇ ਤੇ ਬਣਾਉਂਗਾ ਵੀ ਇੰਨੀ ਕੁ ਬਾਈ ਜ਼ਰੂਰ ਬਣਾਵਾਂਗੇ। ਤੇ ਇੱਥੋਂ ਆਲਾ ਦੁਆਲਾ ਖੇਤ ਘਰ ਬੰਨੇ ਹਨਾ ਸਾਰਾ ਕੁ। ਅੱਜ ਥੋੜ੍ਹਾ ਜਿਹਾ ਲੇਟ ਹੋ ਗਏ ਸੀ, ਨਹੀਂ ਤੁਹਾਨੂੰ ਅੱਜ ਵੀ ਦਿਖਾਉਂਦੇ ਵੀਡੀਓ 'ਚ, ਅੱਜ ਥੋੜ੍ਹਾ ਲੇਟ ਹੋ ਗਏ ਸੀ, ਮੈਂ ਕਿਹਾ ਗੱਲ ਜੀ ਬਣਨੀ ਨਹੀਂ ਤੇ ਕੱਲ੍ਹ ਨੂੰ ਜਮਾਂ ਟਿਕਾਣੇ ਵਾਲੀ ਗੱਲ ਲਾਵਾਂਗੇ। ਇੱਥੇ ਇੱਕ ਜੰਗਲ ਹੈ, ਜੰਗਲਾਂ 'ਚ ਗੁੱਜਰ ਰਹਿੰਦੇ ਹੈਗੇ ਤੇ ਉਹ ਕਿਵੇਂ ਰਹਿੰਦੇ ਹੈਗੇ ਹਨਾ, ਕੀ ਗੱਲਬਾਤ ਹੈ, ਕਿੱਥੋਂ ਆਏ ਹੈਗੇ, ਸਾਰਾ ਕੁਛ ਏ ਟੂ ਜ਼ੈਡ ਆਪਾਂ ਕਲੀਅਰ ਕਰਾਂਗੇ। ਤੇ ਨਵੇਂ ਸਫ਼ਰ 'ਚ ਤੁਹਾਨੂੰ ਪਤਾ ਫਿਰ ਨਵੀਆਂ ਨਵੀਆਂ ਚੀਜ਼ਾਂ ਮਿਲਦੀਆਂ ਰਹਿੰਦੀਆਂ ਹੈਗੀਆਂ ਤੇ ਉੱਦਾਂ ਦੇ ਆਪਾਂ ਫਿਰ ਵਧੀਆ ਵੀਡੀਓ ਬਣਾਵਾਂਗੇ। ਹੁਣ ਤਾਂ ਆਪਾਂ ਇੱਕ ਦੋ ਦਿਨ ਲੀਹ ਜਿਹੀ ਟੁੱਟ ਗਈ ਸੀ ਵਾਪਸ ਆਉਣ ਕਰਕੇ, ਤੇ ਅੱਜ ਫਿਰ ਇੰਨੀ ਕੁ ਗੱਲਬਾਤ ਤੇ ਆ ਬਾਈਆਂ ਦਾ ਬਾਈ ਬੜਾ ਧੰਨਵਾਦ। ਪਰਿਵਾਰ ਬਾਈ ਚੜ੍ਹਦੀ ਕਲਾ 'ਚ ਰਹੇ, ਵਾਹਿਗੁਰੂ ਮਿਹਰ ਰੱਖੇ ਇਸ ਪਰਿਵਾਰ 'ਤੇ, ਤੇ ਘਰ ਬਹੁਤ ਸੋਹਣਾ ਗਾ। ਤੇ ਕੱਲ੍ਹ ਨੂੰ ਆਪਾਂ ਹੋਰ ਵੀ ਗੱਲਾਂ ਬਾਤਾਂ ਜਿਹੜੀਆਂ ਪਰਿਵਾਰ ਨਾਲ ਕਰਾਂਗੇ, ਸਾਰਾ ਕੁਝ ਦਿਖਾਵਾਂਗੇ। ਤੇ ਤੁਹਾਡਾ ਵੀ ਬਾਈ ਸਾਰਿਆਂ ਦਾ ਧੰਨਵਾਦ ਜਿਹੜੇ ਤੁਸੀਂ ਟਾਈਮ ਕੱਢ ਕੇ ਵੀਡੀਓ ਦੇਖਦੇ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ।